ਯਾਰ ਦੋਸਤੋ, ਜਿਹੜੀ ਅਸੀਂ ਮੈਂ ਵੇਚੀ ਹੈ ਮੌੜ ਮੰਡੀ ਤੇ, ਕੋਈ ਕਿਸੇ ਦਾ ਧੱਕਾਬਾਜ਼ੀ ਨਹੀਂ, ਕੋਈ ਉਹ ਨਹੀਂ ਵੀ ਮੰਗੇ ਦਾ ਨਾਂ ਐਵੇਂ ਬਦਨਾਮ ਕਰੀ ਜਾਂਦੇ ਹੋ, ਠੀਕ ਹੈ ਜੀ। ਇਹਦੇ 'ਚ ਧੱਕੇਬਾਜ਼ੀ ਤਾਂ ਹੁੰਦੀ ਰਹਿੰਦੀ ਹੈ ਸੌਦੇ 'ਚ, ਕੋਈ ਆਪਾਂ ਨੂੰ ਦਾੜੀ 'ਚ ਨਹੀਂ ਹੱਥ ਪਾਇਆ, ਕੋਈ ਹੋਰ ਨਹੀਂ ਕਰਿਆ, ਪਿਆਰ ਨਾਲ ਸੌਦਾ ਕਰਿਆ। ਉਹ ਜ਼ਮੀਨ ਜਾਇਦਾਦ ਵਾਲੇ ਆਪਾਂ ਕੋਈ ਨੰਗ ਬੰਦੇ ਨਹੀਂ ਹੈਗੇ, ਠੀਕ ਹੈ ਜੀ। ਤੇ ਕੋਈ ਗਲਤ ਫੈਮਿਲੀ ਹੋ ਗਈ, ਉਹ ਮੈਸੇਜ ਕਰਨ ਨੂੰ ਹਟ ਜਾਓ ਤੁਸੀਂ ਵੀ। ਕੋਈ ਮੈਂ ਗਰੀਬ ਬੰਦਾ ਨਹੀਂ ਜੀ, ਕੋਈ ਧੱਕੇਬਾਜ਼ੀ ਨਹੀਂ ਇਹਦੇ 'ਚ। ਇਹਦਾ ਮੈਂ ਵੀ ਤੇਜ਼ ਵੇਚਣ ਵਾਸਤੇ ਉਹਨਾਂ ਨੇ ਧੱਕੇ ਮਾਰੇ ਮੇਰੇ, ਠੀਕ ਹੈ। ਮੈਂ ਘੱਟ ਦਿੰਦਾ ਨਹੀਂ ਸੀ, ਉਹ ਕਹਿੰਦਾ ਵੀ ਘੱਟ ਦੇ, ਉਹਦਾ ਕੋਈ ਕਸੂਰ ਨਹੀਂ ਹੈਗਾ। ਉਹਨੇ ਨਾ ਮੇਰੇ ਦਾੜੀ 'ਚ ਹੱਥ ਪਾਇਆ, ਉਹਨੇ ਮੇਰੇ ਮੂੰਹ 'ਤੇ ਹੱਥ ਲਾਇਆ ਜ਼ਰੂਰ। ਉਹ ਧੱਕਿਆ ਤਾਂ ਮਾਰਿਆ ਵੀ ਇੰਨੇ ਦੀ ਮੈਂ ਦੇ ਮੇਰੇ ਗਾਹਕਾਂ ਨੂੰ। ਆਏ ਹਫਤੇ ਮਈਆਂ ਵੇਚਦਾ ਜੀ ਇਹ, ਪੰਜ ਦਸ ਮਈਆਂ ਵੇਚਦਾ ਰੋਜ਼। ਕੋਈ ਇਹਦੇ 'ਚ ਧੱਕੇਬਾਜ਼ੀ ਨਹੀਂ ਹੁੰਦੀ, ਕੋਈ ਉਹ ਨਹੀਂ ਹੁੰਦਾ ਇਹਦੇ 'ਚ। ਕਰਦੇ ਜੀ, ਕੋਈ ਐ ਨਹੀਂ। ਉਹ ਸਾਡੀ ਮਹਿੰਗੀ ਲਈ ਵੀ ਸੀ ਮੈਂ, ਤਾਂ ਕਰਕੇ ਅਸੀਂ ਧੱਕੇਬਾਜ਼ੀ ਹੋਈ ਹੈ ਇਹਦੇ ਨਾਲ। ਇਹਨੂੰ ਕਮੈਂਟ ਕਰਨੋਂ ਹਟ ਜਾਓ ਜੀ, ਇਹਦੇ 'ਚ ਕੋਈ ਕਸੂਰ ਨਹੀਂ ਇਹਦਾ।